ਕਿੰਨੇ ਦਿਨ ਓਪਨਿੰਗ ਕਿੰਨੇ ਦਿਨ ਚੱਲੂਗੀ?
ਸੰਡੇ ਤੱਕ ਹੈ ਜੀ,
ਅੱਜ ਸ਼ਨੀ, ਅੱਜ ਸੈਟਰਡੇ, ਸੰਡੇ ਤੱਕ, ਮਤਲਬ ਅੱਜ ਆਪਾਂ ਨੂੰ ਜਾ ਕੇ ਵੀਡੀਓ ਪਾਉਣੀ ਪੈਣੀ ਆ, ਹੈਂ?
ਸੈਟਰਡੇ, ਕੱਲ ਸੰਡੇ। ਹਾਂਜੀ,
ਨਹੀਂ ਇਹ ਲੰਘ ਜਾਣਾ ਟਾਈਮ। ਆਹ ਦੇਖ, ਮਤਲਬ ਢੋਲ ਖੜਕਦੇ ਤੁਹਾਨੂੰ ਸੁਣਦੇ ਹੋਣਗੇ। ਅੱਜ ਪੰਜਾਬ ਦੇ ਵਿੱਚ ਬਿੱਗ ਸ਼ਾਰਕ ਡੀਲ ਵਾਲਿਆਂ ਦਾ ਪਹਿਲਾ ਸ਼ੋਰੂਮ ਖੁੱਲਣ ਲੱਗਿਆ। ਕਰਨਿਆ ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ ਮੇਰਾ ਸ਼ੇਰ। ਹੋ ਜਿੱਥੋਂ ਤੱਕ ਤੈਨੂੰ ਟੈਂਟ ਲੱਗਿਆ ਦਿਖਦਾ ਨਾ, ਤੇ ਇਧਰਲੇ ਪਾਸੇ ਨੂੰ ਜਿੱਥੋਂ ਤੱਕ ਤੇਰਾ ਟੈਂਟ ਲੱਗਿਆ ਦਿਖਦਾ, ਇਹ ਸਾਰਾ ਇੱਕੋ ਹੀ ਸ਼ੋਰੂਮ ਆ। ਸਾਰਾ ਸਾਰਾ ਪਿੰਡ ਲੀੜੇ ਖਰੀਦ ਲਏ, ਦਸ ਪਿੰਡ ਲੀੜੇ ਖਰੀਦ ਲਓ, ਭਾਂਡੇ ਖਰੀਦ ਲਓ, ਫਰਨੀਚਰ ਖਰੀਦ ਲਓ, ਪਤਾ ਹੀ ਨਹੀਂ ਕੀ ਕੀ ਕੁਛ ਆ ਯਾਰ। ਆਜੋ ਅੰਦਰ ਚੱਲਦੇ ਆ ਯਾਰ, ਅੰਦਰ ਆਓ, ਅੰਦਰ ਆਓ। ਅੱਜ ਇਹਨਾਂ ਨੇ ਅੱਜ ਇਹਨਾਂ ਨੇ ਭੈਣੀ ਵਾਲਾ ਖਾਨ ਲਾਉਣਾ ਇੱਥੇ ਓਪਨਿੰਗ ਤੇ, ਭੈਣੀ ਵਾਲਾ ਖਾਨ ਲਾਉਣਾ, ਮਤਲਬ ਬਾਹਲਾ ਕੰਮ ਤਕੜਾ ਏ, ਲੋਕ ਧੱਕਾ ਪੈ ਗਿਆ। ਰੇਟ ਰੂਟ ਵੀ ਘੈਂਟ ਆ ਤੇ ਰੇਟ ਜਾਇਜ਼ ਵਾਲਾ ਵੀ ਕੰਮ, ਮਤਲਬ ਸਾਰੇ ਤਰ੍ਹਾਂ ਦਾ ਸਮਾਨ ਹੀ ਹੈਗਾ। ਆਜੋ ਆਜੋ ਤੁਹਾਨੂੰ ਦਿਖਾਉਂਦੇ ਆ। ਇੱਕ ਵਾਰੀ ਤੁਸੀਂ ਹੰਡਿਆਏ ਆਊਟਲੈਟ ਦੇ ਵਿੱਚ ਆਏ ਨਾ, ਬਰਨਾਲੇ ਹੰਡਿਆਏ ਆਊਟਲੈਟ ਦੇ ਵਿੱਚ ਆਏ, ਇੱਥੇ ਗੇੜਾ ਮਾਰਿਓ, ਤੁਹਾਨੂੰ ਸਵਾਦ ਆਊਗਾ। ਆਜੋ ਆਜੋ, ਤੁਹਾਨੂੰ ਮੈਂ ਗੇੜਾ ਮਰਾ ਕੇ ਲਿਆਉਣਾ। ਓ ਹੋ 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 ਹੋ, ਇੱਥੇ ਤਾਂ ਨੀਂਦ ਆਉਂਦੀ ਆ ਓਏ। ਟੈਂਪਰੇਚਰ ਇੱਥੇ ਆ ਕੇ ਬਾਹਰਲੇ ਪਾਸੇ ਉਹ ਪੰਤਾਲੀ ਡਿਗਰੀ, ਇੱਥੇ ਆ ਕੇ ਸੋਲਾਂ ਤੇ ਆ ਗਿਆ, ਮਨ ਐ ਜਮਾ ਸ਼ਾਂਤੀ ਚ ਆ ਗਿਆ। ਆ ਜਾ ਇੱਧਰਲੇ ਪਾਸੇ ਦਿਖਾਉਂਦੇ ਆ। ਆਹ ਦੇਖ, ਬੰਦੇ ਤੋਂ ਗਵਾਹੀ ਪਾਉਣਾ ਇੱਕ ਤੋਂ, ਬੰਦੇ ਤੋਂ ਇੱਥੇ ਬੰਦਾ ਫੜਿਆ ਆਪਾਂ। ਆਹ ਮੈਨੂੰ ਦੱਸ, ਆਹ ਕਿਹੜੇ ਬ੍ਰਾਂਡ ਦਾ ਸਿਸਟਮ,
ਇਹ ਰੌਕ ਸਟਾਰ ਦੀ ਹੈ ਜੀ।
ਇਹ ਕਿੰਨਾ ਕੁ ਆਫ ਚੱਲਦਾ ਹੁਣ, ਕਿੰਨੇ ਕੁ ਸ਼ਰਟ ਪੈ ਜੂ ਜੇ ਮੈਨੂੰ ਸ਼ਰਟ ਲੈਣੀ ਨਹੀਂ ਪੈਂਦੂ ਪਈਊ ਕਿੰਨੇ ਕੁ ਦੀ ਸ਼ਰਟ?
ਇਹਦੇ ਤੀਹ ਆਫ ਚੱਲ ਰਿਹਾ ਹੈਗਾ ਜੀ। ਇਹ ਮੰਨ ਕੇ ਚੱਲੋ ਤੁਹਾਨੂੰ ਪੰਜ ਸਾਢੇ ਪੰਜ ਸੌ ਛੇ ਸੌ ਦੀ ਐਵਰੇਜ ਤੇ ਪੈ ਰਹੀ ਹੈਗੀ ਤੁਹਾਨੂੰ।
ਛੇ ਸੌ ਦੀ
ਹਾਂਜੀ,
ਮਹਿੰਗੀ ਮਿਲ ਜਾਂਦੀ ਹੈ। ਹੂੰ
ਇਹ ਵੀ ਤੁਸੀਂ ਐ ਦੇਖੋ, ਤੁਸੀਂ ਮੰਨ ਕੇ ਚੱਲੋ ਪ੍ਰਾਈਸ ਤਾਂ ਬਹੁਤ ਜਾਣੀ ਕਿ ਕੋਸਟਲੀ ਲੱਗੇ ਹੋਏ ਨੇਗੇ ਇਹਨਾਂ ਤੇ। ਇਹਨਾਂ ਤੇ ਵੀ ਆਪਾਂ ਤੀਹ ਪਰਸੈਂਟ ਆਫ ਦੇ ਰਹੇ ਹਾਂਗੇ।
ਹੂੰ ਕਿੰਨ ਅੱਛਾ, ਕਿੰਨੇ ਕਿੰਨੇ ਕੁ ਦੀ ਹੈ?
ਕਹਿਣ ਦਾ ਮਤਲਬ ਵੀ ਪੰਜਾਹ ਪਚਵੰਜਾ ਹਜ਼ਾਰ ਦੀ ਐਮ ਆਰ ਪੀ ਹੈਗੀ ਇਹਦੀ ਤੇ, ਠੀਕ ਹੈ ਜੀ।
ਇੱਥੇ ਕੁਛ ਨੇੜ ਗਿਆ ਗੱਲ। ਹਾਂ ਹਾਂ
ਕਹਿਣ ਦਾ ਮਤਲਬ ਇਹਨੂੰ ਆਪਾਂ ਜੇ ਆਪਾਂ ਪਰਚੇਜ਼ ਕਰਨਾਗਾ ਤਾਂ ਬਹੁਤ ਹੀ ਘੱਟ ਮੁੱਲ 'ਚ ਹੈ, ਰੇਅਰ ਰੇਟ 'ਚ।
ਹੂੰ ਅੱਛਾ,
ਹਾਂਜੀ, ਜਿਵੇਂ ਮੰਨ ਕੇ ਚੱਲੋ ਤੁਸੀਂ ਇਹ ਅਠਾਈ ਹਜ਼ਾਰ ਤੀਹ ਹਜ਼ਾਰ ਦੀ ਐਵਰੇਜ ਤੇ ਪੈ ਰਹੀ ਹੈ।
ਉਹ ਇੱਧਰ ਨੂੰ ਵੀ ਮਾਰ ਦੇ, ਆਹ ਤੇ ਬਹੁਤ ਪਈਆਂ। ਆ ਜਾ ਫਿਰ ਇੱਧਰਲੇ ਪਾਸੇ ਨੂੰ ਹੋਰ ਦਿਖਾ, ਇੱਧਰਲੇ ਪਾਸੇ ਹੋਰ ਕਿਹੜੇ ਕਿਹੜੇ ਬ੍ਰਾਂਡ ਆ। ਆ ਜਾ ਇੱਧਰਲੇ ਪਾਸੇ ਨੂੰ, ਇਹ ਤਾਂ ਸਾਰਾ ਪਿੰਡ ਹੀ ਆ, ਇੱਕ ਥਾਂ ਤੇ ਨਾ ਰੁਕਿਆ ਰਹੇ ਸ਼ਰਨਿਆ। ਉਰੇ ਆ, ਉਜਾ ਕਰਨੇ ਆ, ਆ ਜਾ, ਆ ਜਾ ਵੀਰੇ, ਵੀਰੇ ਆ ਜਾ, ਆ ਜਾ, ਆ ਜਾ ਸੋਹਣਿਆ, ਆ ਜਾ, ਆ ਜਾ। ਆਹ ਸਾਰਾ ਇੱਕੋ ਬ੍ਰਾਂਡ ਦਾ ਹੀ ਆ ਬਾਈ ਆਹ, ਹੈਂ?
ਹਾਂਜੀ, ਨਹੀਂ, ਅਲੱਗ-ਅਲੱਗ ਬ੍ਰਾਂਡ ਨੇ ਜੀ ਆਪਣੇ ਕੋਲੇ, ਜਿਵੇਂ ਮਫਤੀ ਆ ਗਿਆ, ਠੀਕ ਹੈ ਜੀ, ਹੌਟਸ ਆਫ ਆ ਗਿਆ ਜੀ,
ਅੱਛਾ, ਹਾਂ ਹਾਂ ਹਾਂ,
ਉਸ ਤੋਂ ਬਾਅਦ ਆ ਗਿਆ ਕਿਲਰਸ ਆ ਗਿਆ ਆਪਣੇ ਕੋਲੇ।
ਅੱਛਾ ਜੀ।
ਹਾਂਜੀ, ਅਲੱਗ-ਅਲੱਗ ਬ੍ਰਾਂਡ।
ਇੱਕ ਕਿਹੜਾ ਟ੍ਰੇਲਰ ਟੇਲਰ ਬ੍ਰਾਂਡ, ਕਿਹੜਾ ਬ੍ਰਾਂਡ ਸੀਗਾ?
ਟੇਲਰ ਮੇਡ ਆ ਜੀ। ਉਹਦੇ 'ਚ ਆਪਾਂ ਨੂੰ ਕਹਿਣ ਦਾ ਮਤਲਬ ਇਹ ਹੈਗਾ ਵੀ ਮੰਨ ਕੇ ਚੱਲੋ ਤੁਸੀਂ ਜਿਵੇਂ ਆਪਾਂ ਬਾਹਰੋਂ ਕੱਪੜਾ ਲੈਂਦੇ ਆ, ਕੱਪੜਾ ਲੈ ਕੇ ਜੀ ਉਦੋਂ ਬਾਅਦ ਸਟਿਚਰ ਲੱਭਦੇ ਫਿਰਦੇ ਆ ਆਪਾਂ ਆਪਾਂ ਸਾਰਾ ਕੁਝ ਹੀ ਇੱਥੇ ਹੀ ਮਿਲੂਗਾ, ਸਾਰਾ ਕੁਝ।
ਹਾਂ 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 ਹਾਂ,
ਸਟਿਚਿੰਗ ਵੀ ਇੱਥੇ ਹੀ ਹੋਊਗੀ ਤੁਹਾਡੀ, ਕੱਪੜਾ ਵੀ ਇੱਥੇ ਹੀ ਦੇਵਾਂਗੇ ਅਸੀਂ, ਤੇ ਜਿੱਦਾਂ ਦਾ ਤੁਸੀਂ ਕਹੋਗੇ ਉਦਾਂ ਦਾ ਹੀ ਮਿਲੂਗਾ ਤੁਹਾਨੂੰ।
ਅੱਛਾ। ਇੱਧਰਲੇ ਪਾਸੇ ਆਹ ਕੀ ਪਿਆ ਓਏ, ਇੱਧਰ ਕੀ ਪਿਆ, ਆਹ ਕੀ ਪਿਆ, ਆਹਾ
ਇਹ ਹੈ ਜੀ ਫਰਨੀਚਰ।
ਇਹੋ ਜਿਹਾ ਫਰਨੀਚਰ ਵੀ ਸ਼ੋਰੂਮਾਂ ਤੇ ਮਿਲਦਾ ਹੁੰਦਾ ਹੈਂ?
ਹਾਂਜੀ ਹਾਂਜੀ ਹਾਂਜੀ
ਆਹ ਦੇਖ ਲੈ, ਆਹ ਤਾਂ ਇਹੋ ਜਿਹਾ ਤਾਂ ਸਚਨ ਦੇ ਦੇਖਦੇ ਹੁੰਦੇ ਆਪਾਂ ਬਰਨਾਲੇ ਵਾਲੇ ਦੇ, ਹਨਾ ਓਏ?
ਹਾਂਜੀ ਹਾਂਜੀ।
ਆਹ ਦੇਖ, ਆਹ ਤਾਹਾਂ ਦੇਖ, ਖਿੜਕੀਆਂ ਦੇਖ ਓਏ ਕਿੰਨੀਆਂ ਘੈਂਟ। ਆਹ ਦੇਖ ਲੈ, ਕਰ ਗੱਲ, ਬਰਨਾਲਾ ਬੁੜਸ ਲਿਖਿਆ ਵਾ।
ਆਫਰਾਂ ਹੀ ਆਫਰਾਂ ਨੇ ਜੀ।
ਇਹ ਤਾਂ ਸਚਨ ਵਾਲਿਆਂ ਦਾ ਹੀ ਆ।
ਹਾਂਜੀ ਹਾਂਜੀ।
ਇਹਦਾ ਆ ਇਹਦਾ ਕੀ ਆਫਰ ਆ ਇਹ ਤੇ? ਆਹ ਮੈਂ ਜਿਹੜਾ ਚੱਕੀ ਫਿਰਦਾ।
ਇਹ ਕੰਬੋ ਹੈ ਜੀ ਆਪਣਾ, ਚਾਰ ਆਈਟਮਾਂ ਨੇ ਇਹਦੇ 'ਚ।
ਹਾਂ ਹੂੰ ਚਾਰ ਆਈਟਮਾਂ ਕੀ ਕੀ ਆ? ਇੱਕ ਤਾਂ ਅਲਮਾਰੀ ਹੋ ਗਈ।
ਇੱਕ ਤਾਂ ਅਲਮੀਰਾ ਹੋ ਗਿਆ ਜੀ, ਇੱਕ ਬੈੱਡ ਹੋ ਗਿਆ ਜੀ ਆਪਣੇ ਕੋਲ।
ਹਾਂ, ਆਹ ਆਹ ਬੈੱਡ ਮਾੜਾ ਜਿਹਾ ਦੂਰੋਂ ਹੋ ਕੇ ਦਿਖਾ ਦੇ।
ਹਾਂ, ਇੱਕ ਬੈੱਡ ਹੋ ਗਿਆ ਜੀ, ਇੱਕ ਆਪਣੇ ਕੋਲੇ ਡਰੈਸਿੰਗ ਟੇਬਲ ਹੋ ਗਿਆ ਜੀ, ਠੀਕ ਹੈ ਜੀ।
ਹਾਂ, ਆਹ ਡਰੈਸਿੰਗ ਟੇਬਲ ਹੋ ਗਿਆ।
ਤੇ ਤੀਜਾ ਚੌਥਾ ਆਪਣੇ ਕੋਲੇ ਆ ਗਿਆ ਐਲ ਈ ਡੀ ਸਟੈਂਡ।
ਹਾਂ, ਇਹ ਓਪਨਿੰਗ ਤੇ ਆਪਾਂ ਕਹਿ ਸਕਦੇ ਹਾਂ ਕਿ ਆਫਰ ਆ। ਕਿੰਨੇ ਦਾ ਇਹ?
ਹਾਂਜੀ ਹਾਂ, ਇੱਕ ਲੱਖ ਪੈਂਹਠ ਹਜ਼ਾਰ ਦਾ ਜੀ ਓਨਲੀ।
ਇੱਕ ਲੱਖ ਪੈਂਹਠ ਹਜ਼ਾਰ ਚ ਮਿਲ ਜੂਗਾ। ਇੱਕ ਲੱਖ ਪੈਂਹਠ ਹਜ਼ਾਰ ਰੁਪਏ ਚ ਸਾਈਡ ਟੇਬਲ ਨਾਲ ਮਿਲਣਗੇ।
ਸਾਈਡ ਨਾਲ ਹੈ ਜੀ, ਨਾਲ ਹੈ ਜੀ, ਨਾਲ, ਬਿਲਕੁਲ ਨਾਲ ਹੈ ਜੀ।
ਮਤਲਬ ਕਹਿਣ ਤੋਂ ਭਾਵੇਂ ਆਉਂ ਆ ਵੀ ਆਉਣ ਵਾਲੇ ਸਮੇਂ 'ਚ ਭਾਵੇਂ ਮਹਿੰਗਾ ਹੋ ਜੇ, ਪਰ ਓਪਨਿੰਗ ਤੇ ਬਹੁਤ ਹਿਸਾਬ ਕਿਤਾਬ ਆ ਹੈਂ ਓਪਨਿੰਗ ਤੇ, ਕਿਉਂਕਿ ਬਹੁਤ ਵੱਡੇ ਬ੍ਰਾਂਡ ਦਾ ਪਹਿਲਾ ਸ਼ੋਰੂਮ ਪੰਜਾਬ ਦੇ ਵਿੱਚ ਪਹਿਲਾਂ ਹੀ ਖੁੱਲਿਆ ਨਾ ਇਹ, ਪਹਿਲਾ ਖੁੱਲਿਆ, ਦੂਜਾ ਮੋਗੇ ਖੁੱਲ ਰਿਹਾ ਬਹੁਤ ਜਲਦੀ।
ਓਪਨਿੰਗ ਤੇ ਆਫਰ ਹੀ ਆਫਰ ਮਿਲਣਗੀਆਂ ਤੁਹਾਨੂੰ। ਹਾਂਜੀ ਹਾਂਜੀ, ਪਹਿਲਾ ਜੀ, ਪਹਿਲਾ। ਦੂਜਾ ਆਪਣਾ ਮੋਗੇ ਆ ਰਿਹਾ ਜੀ, ਦੂਜਾ ਮੋਗੇ।
ਤੇ ਆਹ ਦੇਖੋ ਗਰੋਸਰੀ, ਦੂਜਾ ਜਿਹੜਾ ਕਰੋਕਰੀ ਦਾ ਸਮਾਨ, ਕਰੋਕਰੀ ਕਰੋਕਰੀ ਦਾ ਸਮਾਨ ਕਿੰਨਾ ਪਿਆ ਇਧਰਲੇ ਪਾਸੇ, ਬੋਤਲਾਂ।
ਹਾਂਜੀ, ਕਰੋਕਰੀ ਦਾ, ਕਰੋਕਰੀਆਂ 'ਚ ਵੀ ਤੁਹਾਨੂੰ ਅਲੱਗ-ਅਲੱਗ ਬ੍ਰਾਂਡ ਮਿਲ ਜਾਣਗੇ।
ਆਹ ਦੇਖੋ ਕਿਹੋ ਜਿਹੇ ਭਾਂਡੇ ਪਏ ਆ।
ਹਾਂਜੀ
ਕਰੋ ਗੱਲ, ਇਹਨਾਂ ਸਾਰਿਆਂ ਤੇ ਬਾਈ ਡੀਲਾਂ
ਹਾਂਜੀ ਹਾਂਜੀ, ਸਭ ਤੇ ਡੀਲ ਜੀ, ਸਭ ਤੇ।
ਸਭ ਤੇ ਪੱਚੀ ਪਰਸੈਂਟ, ਤੀਹ ਪਰਸੈਂਟ, ਪੰਜਾਹ ਪਰਸੈਂਟ, ਪੰਜਾਹ ਪਰਸੈਂਟ।
ਲੁੱਟ ਲਓ ਮੇਲਾ ਅੱਜ ਜਿੰਨਾ ਲੁੱਟਿਆ ਜਾਂਦਾ।
ਇਹ ਕਿੰਨੇ ਦਿਨ ਓਪਨਿੰਗ ਕਿੰਨੇ ਦਿਨ ਚੱਲੂਗੀ?
ਸੰਡੇ ਤੱਕ ਆ ਜੀ,
ਅੱਜ ਸ਼ਨੀ, ਅੱਜ ਸੈਟਰਡੇ, ਸੰਡੇ ਤੱਕ।
ਸੈਟਰਡੇ, ਕੱਲ੍ਹ ਸੰਡੇ।
ਮਤਲਬ ਅੱਜ ਆਪਾਂ ਨੂੰ ਜਾ ਕੇ ਵੀਡੀਓ ਪਾਉਣੀ ਪੈਣੀ ਆ, ਹੈਂ?
ਹਾਂਜੀ,
ਨਹੀਂ ਇਹ ਲੰਘ ਜਾਣਾ ਟਾਈਮ। ਆਹ ਦੇਖੋ ਸੰਡੇ ਆ ਅੱਜ, ਸ਼ੁੱਕਰਵਾਰ ਨੂੰ ਪਾਉਣੀ ਪੈਣੀ ਆ ਵੀਡੀਓ। ਆਹ ਦੇਖ ਲਾ ਲੈ, ਲੋਕਾਂ ਦੇ ਫੋਨ ਤਾਂ ਆਉਣ ਵੀ ਲੱਗ ਗਿਆ। ਦੇਖੋ ਆਹ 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 ਪਏ ਆ, ਇਹਨੂੰ ਕੀ ਕਹਿੰਦੇ ਹੁੰਦੇ ਬਾਈ?
ਇਹ ਡੈਕੋਰ ਆ ਗਿਆ ਜੀ।
ਡੈਕੋਰ।
ਹਾਂਜੀ
ਆਹ ਦੇਖੋ ਕਿੰਨੇ ਕਿੰਨੇ ਤਰ੍ਹਾਂ ਦਾ ਸਮਾਨ ਪਿਆ ਓਏ। ਕਰੋ ਗੱਲ, ਉਧਰਲੇ ਪਾਸੇ ਇਧਰਲੇ ਪਾਸੇ ਫੇਰ ਫਰਨੀਚਰ ਪਿਆ।
ਹਾਂਜੀ,
ਆਹ ਦੇਖ, ਤੇ ਆਹ ਵੀ ਸਮਾਨ ਪਿਆ ਰਸੋਈ ਵਾਲਾ। ਆਹ ਹੂੰ
ਇਲੈਕਟ੍ਰੋਨਿਕ ਤੇ ਵੀ ਆ ਗਿਆ ਜੀ ਆਪਣੇ ਕੋਲ, ਇਲੈਕਟ੍ਰੋਨਿਕ ਵੀ ਹੈਗਾ ਜੀ ਆਪਣੇ ਕੋਲੇ।
ਆਹ ਦੇਖੋ,
ਮਾਈਕ੍ਰੋਵੇਵ ਆ ਜਾਣਗੇ ਜੀ, ਕੌਫੀਆਂ ਆ ਜਾਣਗੀਆਂ ਜੀ, ਠੀਕ ਹੈ ਜੀ। ਹੌਟ ਚਿਮਣੀ ਆ ਜਾਏਗੀ ਆਪਣੇ ਕੋਲੇ।
ਬਹੁਤ ਵੱਡੀਆਂ ਡੀਲਾਂ ਦੇਤੀਆਂ ਇਹਦੇ ਉੱਤੇ।
ਹਾਂਜੀ,
ਤੇ ਇਧਰਲੇ ਪਾਸੇ ਆਹ ਦੇਖੋ ਫਰਨੀਚਰ ਵਾਲੇ ਪਾਸੇ ਹੁਣੇ ਹੀ ਧੱਕਾ ਪਈ ਜਾਂਦਾ ਓਏ। ਹਜੇ ਓਪਨਿੰਗ ਹੋਈ ਨਹੀਂ, ਹਜੇ ਖਾਨ ਭੈਣੀ ਵਾਲਾ ਲੱਗਿਆ ਨਹੀਂ ਹੈਂ। ਤੇ ਇਧਰਲੇ ਪਾਸੇ ਇਸ ਸ਼ੋਰੂਮ ਦੇ ਵਿੱਚ ਫੇਰ ਆ ਗਿਆ ਮੰਨ ਲਓ ਬਰਨਾਲਾ ਬੁੜਸ ਵਾਲੇ, ਬਰਨਾਲਾ ਬੁੜਸ ਵਾਲਿਆਂ ਦਾ ਹੋ ਦੇਖ ਲੱਗਿਆ ਵਾ ਪ੍ਰੀਤ ਹੈਂ।
ਬੋਰਡਸ। ਹਾਂਜੀ
ਆਹ ਦੇਖ, ਆਹਾ ਕਿਹੜਾ? ਆਹਾ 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 ਓਏ,
ਹਾਂਜੀ, ਆ
ਇਹਦੇ ਉੱਤੇ ਦਸ ਪਰਸੈਂਟ ਆਫ ਆ, ਅੱਸੀ ਹਜ਼ਾਰ ਰੁਪਈਏ ਦਾ ਸਾਰਾ ਸੈੱਟ ਆ।
ਹਾਂਜੀ, ਅੱਸੀ ਹਜ਼ਾਰ ਦਾ ਸੈੱਟ ਹੈ ਜੀ, ਸਾਗਵਾਨ ਦੀ ਲੱਕੜ ਆ।
ਹੂੰ ਹਾਂ ਦੇਖ ਦੇਖ ਓਏ ਕਰਨੇ ਹੈਂ, ਕਮਾਲ ਕੀਤੀ ਪਈ ਆ। ਬਣਨ ਵਾਲੀ ਵੀ ਯਾਰ ਕਮਾਲ ਕੀਤੀ ਪਈ ਆ, ਬਣਾਉਣ ਵਾਲੀ ਵੀ ਕਮਾਲ ਕੀਤੀ ਪਈ ਆ। ਇਹਨਾਂ ਤੇ ਦੇਖ ਪ੍ਰੀਤ, ਭਾਂਡੇ ਭੁੰਡੇ ਟਿਕਾ ਕੇ ਦਿਖਾਏ ਵੇ ਆ ਬਾਈ। ਹੈਂ ਕੀਤੇ ਪਏ
ਹਾਂਜੀ, ਡਿਸਪਲੇ ਜ਼ਰੂਰੀ ਹੈ ਜੀ, ਜੇ ਦਿਖੂਗਾ ਤਾਂ ਵਿਕੂਗਾ।
ਦੇਖੂਗਾ ਤਾਂ ਵਿਕੂਗਾ, ਸੋਹਣੇ ਵੀ ਬਹੁਤ ਲੱਗਦੇ ਆ।
ਹਾਂਜੀ ਹਾਂਜੀ,
ਆਹ ਦੇਖ, ਆਹ ਕਿੱਡੀ ਆਲਾ ਚੀਜ਼ ਬਣੀ ਹੋਈ ਆ ਓਏ। ਆਹ ਦੇਖ, ਇੱਥੇ ਆ ਕੇ ਬੰਦਾ ਇਉਂ ਨਹੀਂ ਕਨਫਿਊਜ਼ ਕਿ ਕਿੱਥੋਂ ਲਈਏ, ਇੱਥੇ ਆ ਕੇ ਇਹ ਕਨਫਿਊਜ਼ ਆ ਕਿ ਕੀ ਲਈਏ। ਜਿਹੜੀ ਚੀਜ਼ ਤੇ ਨਿਗਾਹ ਮਾਰਦੇ ਆ ਉਹੀ ਕਮਾਲ ਆ। ਉਹ ਪਹਿਲਾਂ ਵਾਲੇ ਨੂੰ ਕਮਾਲ ਲੱਗਦੀ ਆ, ਉਹ ਪਹਿਲਾਂ ਵਾਲੇ ਨੂੰ, ਉਹ ਅਗਲੀ ਨੂੰ ਕਮਾਲ ਲੱਗਦੀ ਆ। ਆਹ ਦੇਖੋ, ਆਹ ਪਿਆ ਲਾਈਟਾਂ ਵਾਲਾ ਸੋਫਾ, ਆਹ ਦੇਖ, ਆਹ ਪਿਆ ਇਕਵੰਜਾ ਹਜ਼ਾਰ ਰੁਪਏ ਦੇ ਵਿੱਚ ਚੱਕੋ ਸਾਰਾ ਸੈੱਟ। ਇਹੋ ਜਿਹੇ ਸ਼ੋਰੂਮ ਹੈਂ, ਹਾਂ ਇਹੋ ਜਿਹੇ ਇਹੋ ਜਿਹੇ ਸ਼ੋਰੂਮ ਦੇ ਵਿੱਚ ਇਸ ਰੇਟ ਤੇ ਕੋਈ ਕਰਦਾ ਉਮੀਦ ਵੀ ਇਸ ਇਸ ਰੇਟ ਤੇ ਆਹ ਚੀਜ਼ ਮਿਲ ਜੂ?
ਇਲੈਵਨ ਸ਼ੀਟਡ ਆਈ ਨਾਲੇ, ਇਲੈਵਨ ਸ਼ੀਟਡ।
ਆਹ ਦੇਖ, ਐਡੇ ਇਹੋ ਜਿਹੇ ਸ਼ੋਰੂਮ 'ਚ ਬੰਦਾ ਡਰਦਾ ਹੀ ਰੇਟ ਨਹੀਂ ਪੁੱਛਦਾ, ਭੈ ਹੀ ਮੰਨ ਜਾਂਦਾ ਅਗਲਾ ਦਾ, ਖਬਰਾਂ ਕਿੰਨੇ ਕੁ ਦਾ ਦੇਣਗੇ, ਹੈਂ ਕੀ ਪਤਾ ਕਿੰਨੇ ਕੁ ਦਾ ਦੇਣਗੇ।
ਹਾਂਜੀ,
ਇਹ ਲੈ
ਪਚਵੰਜਾ ਹਜ਼ਾਰ ਜੀ ਓਨਲੀ।
ਪਚਵੰਜਾ ਹਜ਼ਾਰ ਰੁਪਈਏ ਦਾ ਆਹ, ਨਾਲੇ ਲੈਦਰ ਦੇ ਵਿੱਚ ਆ ਇਹਦਾ ਕੱਪੜਾ ਜਿਹੜਾ ਉਹ ਲੈਦਰ ਟੱਚ ਵਾਲਾ ਕੱਪੜਾ।
ਹਾਂਜੀ, ਸਵੈਟ ਲੈਦਰ ਹੈ ਜੀ।
ਹਾਂ ਤੇ ਆਹ ਬਾਬੇ ਵਾਲੇ ਪਏ ਆ, ਹਾਂ ਦੇਖੋ, ਹੂੰ ਪੂਜਾ ਰੂਮ ਦੇ ਵਿੱਚ ਲਾਉਣ ਵਾਲੀ ਅਲਮਾਰੀ, ਹੈਂ ਕਿੱਡੀ ਆਲਾ ਚੀਜ਼ ਆ।
ਮੰਦਰ ਆ ਗਏ ਜੀ।
ਕਿੰਨਾ ਵੱਡਾ ਸ਼ੋਰੂਮ ਆ, ਕਿੰਨਾ ਵੱਡਾ। ਸਿਰਫ ਤੁਸੀਂ ਆਹ ਦੇਖੋ ਇੱਧਰਲੇ ਪਾਸੇ ਨੂੰ ਗਾਹਕਾਂ ਤੇ ਨਿਗਾਹ ਮਾਰੀ, ਉਧਰਲੇ ਪਾਸੇ ਨੂੰ ਕਰ ਗੱਲ। ਕਿਉਂ ਓਪਨਿੰਗ ਹੋਈ ਨਹੀਂ ਹਜੇ, ਰੀਬਨ ਕੱਟਿਆ ਨਹੀਂ ਹਜੇ, ਬਿਲਿੰਗ ਸ਼ੁਰੂ ਹੋਈ ਆ ਹੁਣ। ਬਿਲਿੰਗ ਮਜਬੂਰੀ ਨਾਲ ਸ਼ੁਰੂ ਕਰਨੀ ਪਈ ਆ, ਪਰ ਧੱਕਾ ਪੈਣਾ ਸ਼ੁਰੂ ਹੋ ਗਿਆ। ਜੇ ਤੁਸੀਂ ਇਸ ਸ਼ੋਰੂਮ ਤੇ ਆਉਣਾ ਚਾਹੁੰਦੇ ਆ ਤਾਂ ਸੱਜਣੋ ਤੁਹਾਡੇ ਕੋਲੇ ਆਫਰ ਹੈ ਐਤਵਾਰ ਤੱਕ ਦੇ ਆਹਾ।
ਐਤਵਾਰ ਤੱਕ ਜੀ
ਉਦੋਂ ਬਾਅਦ ਜਿਹੜੀਆਂ ਡੀਲਾਂ ਇਹ ਚੇਂਜ ਹੋ ਜਾਣਗੀਆਂ, ਪਰ ਸਮੇਂ-ਸਮੇਂ ਤੁਹਾਨੂੰ ਵਧੀਆ ਘੈਂਟ ਡੀਲਾਂ ਮਿਲਦੀਆਂ ਰਹਿਣਗੀਆਂ।
ਚੇਂਜ ਹੋ ਜਾਣਗੀਆਂ।
ਪਰ ਜਿਹੜੀਆਂ ਆਹ ਡੀਲਾਂ ਇਹ ਅੱਜ ਦੇ ਦਿਨ ਇਹ ਓਪਨਿੰਗ ਤੇ ਹੈ, ਇਹ ਕਰਾਊਡ ਨੂੰ ਅਟਰੈਕਟ ਕਰਨ ਵਾਸਤੇ ਆ, ਇਹ ਚੇਂਜ ਹੋ ਜਾਣਗੀਆਂ। ਨੰਬਰ ਕੋਈ ਐਨਕੁਆਰੀ ਨੰਬਰ ਛੱਡ ਸਕਦੇ ਆ ਇਹਦੇ ਉੱਤੇ ਵੀਡੀਓ ਦੇ ਉੱਤੇ ਕੋਈ ਜਿਹੜਾ ਸ਼ੋਰੂਮ ਦਾ ਐਨਕੁਆਰੀ ਨੰਬਰ ਆ, ਤਾਂ ਉਹ ਐਨਕੁਆਰੀ ਨੰਬਰ ਆ ਜਿਹੜਾ ਉਹ ਸਕਰੀਨ ਦੇ ਉੱਤੇ ਤੁਹਾਨੂੰ ਦਿਖਾਈ ਦਿਖਾਈ ਦੇ ਰਿਹਾ, ਨੰਬਰ ਨੋਟ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਜਦੋਂ ਵੀ ਹੰਡਿਆਏ ਆਊਟਲੈਟ ਦੇ ਵਿੱਚ ਤੁਸੀਂ ਆਓ ਉਦੋਂ ਇੱਥੇ ਗੇੜਾ ਜ਼ਰੂਰ ਮਾਰ ਕੇ ਜਾਓ, ਤੁਹਾਨੂੰ ਕੋਈ ਨਾ ਕੋਈ ਡੀਲ ਘੈਂਟ ਪਸੰਦ ਆਈ ਜਾਣੀ।